ਖੰਨੇ ਦੇ ਬੱਸ ਅੱਡੇ ਤੇ ਕਾਫੀ ਭੀੜ ਸੀ। ਬੱਸਾਂ ਇੱਧਰ-ਉੱਧਰ ਆ ਜਾ ਰਹੀਆਂ ਸਨ, ਪਰ ਉਹ ਔਰਤ ਆਪਣੇ ਛੋਟੇ ਜਿਹੇ ਬੱਚੇ ਨੂੰ ਗੋਦੀ ਚੱਕ ਬੱਸ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਹਰ ਵਾਰ ਨਾਕਾਮ ਹੋ ਜਾਂਦੀ। ਸ਼ਾਮ ਦਾ ਵਕਤ ਸੀ ਤਾਂ ਹਰ ਕਿਸੇ ਨੂੰ ਆਪਣੇ ਘਰ ਜਾਣ ਦੀ ਕਾਹਲੀ ਸੀ। ਬੱਸਾਂ ਵਿੱਚ ਵੀ ਬਹੁਤ ਭੀੜ ਸੀ। ਅਚਾਨਕ ਕਈ ਬੱਸਾਂ ਜਾਣ ਤੋਂ ਬਾਅਦ ਇੱਕ ਪ੍ਰਾਈਵੇਟ ਬੱਸ ਨੇ ਆ ਕੇ ਉਹਨਾਂ ਦੇ ਕੋਲ ਬ੍ਰੇਕ ਮਾਰੀ। ਪ੍ਰਾਈਵੇਟ ਬੱਸ ਵਾਲਾ ਕੰਡਕਟਰ ਆਵਾਜ਼ਾਂ ਮਾਰਨ ਲੱਗਿਆ, ਅਮਲੋਹ ਭਾਦਸੋਂ, ਅਮਲੋਹ ਭਾਦਸੋਂ ਵਾਲੇ ਆ ਜਾਓ। ਆਵਾਜ਼ ਸੁਣ ਸਿਮਰਨ ਫਟਾਫਟ ਉਸ ਬੱਸ ਵੱਲ ਭੱਜੀ। ਸੋਚਣ ਲੱਗੀ, ਇਹ ਬੱਸ ਜ਼ਰੂਰ ਦਿੱਤੂਪੁਰ ਹੋ ਕੇ ਜਾਵੇਗੀ। ਖੰਨੇ ਤੋਂ ਪਟਿਆਲੇ ਵੱਲ ਨੂੰ ਜਾਂਦੇ ਹੋਏ ਰਸਤੇ ਵਿੱਚ ਇਹ ਪਿੰਡ ਆਉਂਦਾ ਸੀ। ਸਰਕਾਰੀ ਬੱਸਾਂ ਜ਼ਿਆਦਾਤਰ ਉੱਥੇ ਨਹੀਂ ਸੀ ਰੁਕਦੀਆਂ, ਪਰ ਇਹ ਪ੍ਰਾਈਵੇਟ ਬੱਸ ਹੋਣ ਕਰਕੇ ਉਸ ਨੂੰ ਪੂਰਾ ਯਕੀਨ ਸੀ ਕਿ ਇਹ ਬੱਸ ਉੱਥੇ ਜ਼ਰੂਰ ਰੁਕੇਗੀ। ਫਿਰ ਉੱਥੇ ਦੋ ਔਰਤਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਆਥਣ ਦਾ ਵੇਲਾ ਹੈ, ਬੱਸ ਵਾਲਿਆਂ ਨੂੰ ਔਰਤਾਂ ਨੂੰ ਚੜ੍ਹਾ ਲੈਣਾ ਚਾਹੀਦਾ ਹੈ। ਸਿਮਰਨ ਉਹਨਾਂ ਔਰਤਾਂ ਦੇ ਕੋਲ ਜਾ ਕੇ ਪੁੱਛਣ ਲੱਗੀ, ਮਾਤਾ ਜੀ, ਤੁਸੀਂ ਕਿੱਥੇ ਜਾਣਾ ਹੈ? ਅਸੀਂ ਤਾਂ ਪੁੱਤ ਦਿੱਤੂਪੁਰ ਜਾਣਾ ਹੈ। ਸਿਮਰਨ ਕਹਿਣ ਲੱਗੀ, ਮੈਂ ਵੀ ਦਿੱਤੂਪੁਰ ਹੀ ਜਾਣਾ ਹੈ, ਪਰ ਪੁੱਤ ਬੱਸ ਵਾਲਾ ਕਹਿ ਰਿਹਾ ਕਿ ਦਿੱਤੂਪੁਰ ਨਹੀਂ ਰੁਕਣਾ। ਸਿਮਰਨ ਹਿੰਮਤ ਕਰਕੇ ਕੰਡਕਟਰ ਨੂੰ ਪੁੱਛਣ ਲੱਗੀ, ਤੁਸੀਂ ਦਿੱਤੂਪੁਰ ਬੱਸ ਰੋਕੋਗੇ? ਕੰਡਕਟਰ ਇੱਕਦਮ ਸਿਮਰਨ ਨੂੰ ਦੇਖ ਕੇ ਚੌਂਕ ਗਿਆ ਤੇ ਬੋਲਿਆ, ਹਾਂ, ਜ਼ਰੂਰ ਰੋਕ ਦਵਾਂਗੇ। ਸਿਮਰਨ ਬੱਸ ਵਿੱਚ ਚੜ੍ਹਨ ਲੱਗੀ ਤਾਂ ਉਹ ਦੂਜੀਆਂ ਔਰਤਾਂ ਵੀ ਉਸ ਦੇ ਨਾਲ ਹੀ ਬੱਸ ਵਿੱਚ ਚੜ੍ਹ ਗਈਆਂ ਤੇ ਨਾਲ ਹੀ ਕੰਡਕਟਰ ਨੂੰ ਕਹਿੰਦੀਆਂ, ਸਾਡੇ ਪੈਸੇ ਕਿਹੜਾ ਤੈਨੂੰ ਕੌੜੇ ਲੱਗਦੇ ਸੀ? ਨਹੀਂ ਮਾਤਾ ਜੀ, ਮੈਨੂੰ ਤਾਂ ਇਸ ਬੱਚੇ ਵਾਲੀ ਤੇ ਤਰਸ ਆ ਗਿਆ, ਤਾਂ ਕਰਕੇ ਦਿੱਤੂਪੁਰ ਰੁਕਣ ਲਈ ਹਾਂ ਕਹਿ ਦਿੱਤੀ ਹੈ, ਤੁਸੀਂ ਵੀ ਆ ਜਾਓ। ਔਰਤਾਂ ਕਹਿਣ ਲੱਗੀਆਂ, ਅਸੀਂ ਵੀ ਤਾਂ ਤੇਰੀ ਮਾਂ ਵਰਗੀਆਂ, ਤੈਨੂੰ ਸਾਡੇ ਤੇ ਤਰਸ ਨਹੀਂ ਆਇਆ? ਕੋਈ ਨਹੀਂ ਮਾਤਾ ਜੀ, ਗੁੱਸਾ ਨਾ ਕਰੋ, ਹੁਣ ਆ ਕੇ ਬੈਠ ਜਾਓ। ਫਿਰ ਕੰਡਕਟਰ ਟਿਕਟਾਂ ਕੱਟਣ ਲੱਗ ਪੈਂਦਾ ਹੈ। ਦੋਵੇਂ ਬੁੜੀਆਂ ਪੈਸੇ ਦਿੰਦੀਆਂ ਕੰਡਕਟਰ ਨੂੰ ਬੋਲੀਆਂ, ਲੈ ਸਾਡੀ ਵੀ ਟਿਕਟ ਕੱਟ ਦੇ। ਕੰਡਕਟਰ ਇੰਦਰ ਪੈਸੇ ਵਾਪਸ ਕਰਦਾ ਹੋਇਆ ਆਖਦਾ, ਤੁਸੀਂ ਟਿਕਟ ਰਹਿਣ ਦਵੋ ਮਾਤਾ ਜੀ। ਨਾ ਭਾਈ, ਇਹ ਤਾਂ ਤੇਰਾ ਰੁਜ਼ਗਾਰ ਹੈ, ਟਿਕਟ ਤਾਂ ਅਸੀਂ ਜ਼ਰੂਰ ਕਟਵਾਵਾਂਗੇ। ਫਿਰ ਸਿਮਰਨ ਵੀ ਆਪਣੇ ਵੱਲੋਂ ਸੌ ਦਾ ਨੋਟ ਉਸ ਵੱਲ ਵਧਾਉਂਦੇ ਹੋਏ ਬੋਲੀ, ਮੇਰੀ ਵੀ ਟਿਕਟ ਕੱਟ ਦਿਓ। ਨਹੀਂ, ਤੁਸੀਂ ਰਹਿਣ ਦਿਓ ਟਿਕਟ। ਪਰ ਜ਼ਿਆਦਾ ਨਾ ਨੁੱਕਰ ਨਾ ਕਰਕੇ ਇੰਦਰ ਨੇ ਸਿਮਰਨ ਦੀ ਟਿਕਟ ਕੱਟ ਦਿੱਤੀ। ਕੰਡਕਟਰ ਦੇ ਜਾਣ ਤੋਂ ਬਾਅਦ ਉਹ ਔਰਤਾਂ ਸਿਮਰਨ ਨੂੰ ਕਹਿਣ ਲੱਗੀਆਂ, ਪੁੱਤ, ਇਹ ਤੈਨੂੰ ਜਾਣਦਾ ਹੋਊਗਾ, ਤਾਂ ਹੀ ਤਾਂ ਤੇਰੇ ਕਹਿਣ ਤੇ ਬੱਸ ਵੀ ਰੋਕਣ ਲਈ ਤਿਆਰ ਹੋ ਗਿਆ।
ਪਰ ਸਿਮਰਨ ਚੁੱਪ ਕਰਕੇ ਬੈਠੀ ਆਪਣੇ ਪੁੱਤ ਨੂੰ ਕੁਝ ਖਵਾ ਰਹੀ ਸੀ। ਬੱਸ ਆਪਣੀ ਰਫ਼ਤਾਰ ਨਾਲ ਅੱਗੇ ਵਧਦੀ ਗਈ। ਦਿੱਤੂਪੁਰ ਦਾ ਅੱਡਾ ਆਇਆ, ਬੱਸ ਰੁਕੀ ਤਾਂ ਸਿਮਰਨ ਉੱਤਰ ਕੇ ਅੱਗੇ ਨੂੰ ਵਧ ਗਈ। ਜਦ ਪਿੱਛੇ ਮੁੜ ਕੇ ਦੇਖਿਆ ਤਾਂ ਹਜੇ ਵੀ ਇੰਦਰ ਸਿਮਰਨ ਵੱਲ ਵੇਖ ਰਿਹਾ ਸੀ। ਸਿਮਰਨ ਆਪਣੇ ਪੁੱਤ ਦੀ ਉਂਗਲ ਫੜ ਕੇ ਅੱਗੇ ਚੱਲ ਪਈ। ਉਹ ਔਰਤਾਂ ਸਿਮਰਨ ਨੂੰ ਪੁੱਛਣ ਲੱਗੀਆਂ, ਤੂੰ ਕਿਹਨਾਂ ਦੇ ਘਰ ਜਾਣਾ ਹੈ? ਸਿਮਰਨ ਆਪਣੇ ਸਹੁਰੇ ਦਾ ਨਾਮ ਦੱਸ ਕੇ ਕਹਿਣ ਲੱਗੀ, ਮੈਂ ਸਰਦਾਰ ਬਲਰਾਜ ਸਿੰਘ ਦੀ ਨੂੰਹ ਆਂ ਤੇ ਆਪਣੇ ਘਰ ਜਾ ਰਹੀ ਆਂ। ਸਿਮਰਨ ਦੇ ਸਹੁਰਿਆਂ ਦਾ ਘਰ ਬਾਹਰ-ਬਾਰ ਹੋਣ ਕਰਕੇ ਕੋਈ ਜ਼ਿਆਦਾ ਪਿੰਡ ਵਾਲਿਆਂ ਨਾਲ ਜਾਣ ਪਛਾਣ ਨਹੀਂ ਸੀ। ਇਸ ਕਰਕੇ ਉਹ ਔਰਤਾਂ ਸਿਮਰਨ ਨੂੰ ਨਹੀਂ ਸੀ ਜਾਣਦੀਆਂ। ਤੇ ਇੱਧਰ ਸਿਮਰਨ ਦੇ ਉੱਤਰ ਜਾਣ ਤੋਂ ਬਾਅਦ ਇੰਦਰ ਆਪਣੀ ਪਿਛਲੀ ਦੁਨੀਆ ਵਿੱਚ ਖੋ ਗਿਆ। ਹੁਣ ਤੋਂ ਦਸ ਸਾਲ ਪਹਿਲਾਂ ਜਦੋਂ ਇੰਦਰ ਬਾਰ੍ਹਵੀਂ ਜਮਾਤ ਵਿੱਚ ਪੜ੍ਹਦਾ ਸੀ, ਉਸ ਸਮੇਂ ਸਿਮਰਨ ਵੀ ਉਸ ਦੇ ਨਾਲ ਹੀ ਪੜ੍ਹਦੀ ਸੀ। ਦੋਵਾਂ ਨੇ ਇਕੱਠਿਆਂ ਹੀ ਕਾਲਜ ਵਿੱਚ ਦਾਖਲਾ ਲਿਆ ਸੀ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਪਿਆਰ ਵਿੱਚ ਬਦਲ ਗਈ। ਇੱਕ ਦਿਨ ਇੰਦਰ ਸਿਮਰਨ ਨੂੰ ਕਹਿਣ ਲੱਗਿਆ, ਸਿਮਰਨ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਪਰ ਅੱਗੋਂ ਸਿਮਰਨ ਕਹਿਣ ਲੱਗੀ, ਮੇਰੇ ਘਰਦਿਆਂ ਨੇ ਮੇਰਾ ਵਿਆਹ ਤੇਰੇ ਨਾਲ ਨਹੀਂ ਕਰਨਾ। ਇਹ ਜਾਤਾਂ ਪਾਤਾਂ ਸਾਡੇ ਰਿਸ਼ਤੇ ਵਿੱਚ ਦੀਵਾਰ ਬਣ ਕੇ ਖੜੀਆਂ ਨੇ। ਮੈਂ ਆਪਣੇ ਪਿਓ ਦੀ ਇੱਜ਼ਤ ਨੂੰ ਨਹੀਂ ਰੋਲ ਸਕਦੀ। ਵਿਆਹ ਤਾਂ ਮੈਂ ਉਹਨਾਂ ਦੀ ਮਰਜ਼ੀ ਨਾਲ ਹੀ ਕਰਵਾਵਾਂਗੀ। ਉਸ ਦਿਨ ਸਿਮਰਨ ਆਪਣੇ ਘਰ ਜਾ ਕੇ ਬਹੁਤ ਰੋਈ। ਰੋਜ਼ ਕਾਲਜ ਆਉਂਦੀ। ਉਹ ਆਪਣੇ ਮਾਂ-ਪਿਓ ਨੂੰ ਵੀ ਬਹੁਤ ਪਿਆਰ ਕਰਦੀ ਸੀ, ਪਰ ਨਾਲ ਹੀ ਉਹ ਇੰਦਰ ਬਿਨਾਂ ਆਪਣੀ ਜ਼ਿੰਦਗੀ ਬਾਰੇ ਸੋਚ ਵੀ ਨਹੀਂ ਸੀ ਸਕਦੀ। ਦਿਨ ਲੰਘਦੇ ਗਏ। ਅਚਾਨਕ ਇੰਦਰ ਨੇ ਉਸ ਨੂੰ ਕੋਰਟ ਮੈਰਿਜ ਕਰਵਾਉਣ ਦੀ ਸਲਾਹ ਦਿੱਤੀ ਕਿ ਜੇਕਰ ਇੱਕ ਵਾਰ ਵਿਆਹ ਹੋ ਗਿਆ, ਫਿਰ ਘਰ ਵਾਲਿਆਂ ਨੂੰ ਸਾਡਾ ਫੈਸਲਾ ਮੰਨਣਾ ਹੀ ਪੈਣਾ ਹੈ। ਸਿਮਰਨ ਕਾਲਜ ਤੋਂ ਘਰ ਆਈ। ਉਸ ਦੀ ਮਾਂ ਘਰ ਨਹੀਂ ਸੀ। ਸਿਮਰਨ ਨੇ ਘਰ ਦੇ ਸਾਰੇ ਕੰਮ ਨਿਬੇੜ ਦਿੱਤੇ। ਮਾਂ ਨੇ ਆ ਕੇ ਹੈਰਾਨ ਹੁੰਦਿਆਂ ਕਿਹਾ, ਸਿਮਰਨ, ਅੱਗੇ ਤਾਂ ਤੂੰ ਕਦੇ ਘਰ ਦਾ ਕੋਈ ਕੰਮ ਨਹੀਂ ਕੀਤਾ, ਅੱਜ ਕਿਵੇਂ ਸਾਰਾ ਕੰਮ ਫਟਾਫਟ ਨਿਬੇੜ ਦਿੱਤਾ? ਮੈਂ ਤਾਂ ਤੇਰੇ ਤਾਏ ਘਰ ਗਈ ਸੀ, ਉੱਥੇ ਹੀ ਟਾਈਮ ਲੱਗ ਗਿਆ। ਸਿਮਰਨ ਦੇ ਪਾਪਾ ਗੁਰਜੰਟ ਸਿੰਘ ਖੇਤੋਂ ਆਏ ਤੇ ਸਿਮਰਨ ਨੂੰ ਕਹਿਣ ਲੱਗੇ, ਪੁੱਤ, ਮੇਰੀ ਪੱਗ ਧੋ ਦਵੀਂ, ਮੈਲੀ ਹੋਈ ਪਈ ਐ। ਸਿਮਰਨ ਕਹਿਣ ਲੱਗੀ, ਬਾਪੂ ਜੀ, ਤੁਹਾਨੂੰ ਕਿੰਨੀ ਵਾਰ ਕਿਹਾ, ਖੇਤ ਜਾਂਦੇ ਚਿੱਟੀ ਪੱਗ ਨਾ ਬੰਨਿਆ ਕਰੋ। ਸਿਮਰਨ ਆਪਣੇ ਬਾਪੂ ਜੀ ਦੀ ਪੱਗ ਧੋ ਰਹੀ ਸੀ, ਨਾਲ ਹੀ ਉਸਨੂੰ ਆਪਣੀ ਮਾਂ ਦੀਆਂ ਕਹੀਆਂ ਗੱਲਾਂ ਯਾਦ ਆ ਰਹੀਆਂ ਸੀ।
ਪਿਓ ਦੀ ਪੱਗ ਉਸ ਦੀ ਇੱਜ਼ਤ ਹੁੰਦੀ ਹੈ ਤੇ ਪਿਓ ਦੀ ਇਹ ਇੱਜ਼ਤ ਧੀਆਂ ਦੇ ਹੱਥ ਹੁੰਦੀ ਹੈ। ਜੇਕਰ ਧੀਆਂ ਕਦੇ ਗਲਤੀ ਨਾਲ ਕੋਈ ਗਲਤ ਕੰਮ ਕਰਦੀਆਂ ਨੇ ਤਾਂ ਪਿਓ ਦੀ ਪੱਗ ਨੂੰ ਦਾਗ ਲੱਗ ਜਾਂਦਾ ਹੈ। ਸਿਮਰਨ ਇਹ ਗੱਲ ਸੋਚਦੇ ਹੋਏ ਪੱਗ ਨੂੰ ਧੋ ਕੇ ਨੀਲ ਦੇਣ ਲੱਗੀ, ਪਰ ਜਦੋਂ ਪੱਗ ਨੂੰ ਨੀਲ ਦਿੱਤਾ ਤਾਂ ਉਸ ਉੱਤੇ ਧੱਬੇ ਪੈ ਗਏ। ਅਗਲੇ ਦਿਨ ਜਦੋਂ ਸਿਮਰਨ ਦੇ ਬਾਪੂ ਜੀ ਨੇ ਬੰਨ੍ਹਣ ਲਈ ਪੱਗ ਮੰਗੀ, ਸਿਮਰਨ ਪੁੱਤ, ਛੇਤੀ ਨਾਲ ਮੇਰੀ ਕੱਲ੍ਹ ਵਾਲੀ ਪੱਗ ਦੇ ਦੇ, ਮੈਂ ਕਿਸੇ ਜ਼ਰੂਰੀ ਕੰਮ ਜਾਣਾ ਹੈ। ਸਿਮਰਨ ਜਦੋਂ ਆਪਣੇ ਬਾਪੂ ਜੀ ਨੂੰ ਪੱਗ ਫੜਾਉਣ ਲੱਗੀ ਤਾਂ ਉਸਦੇ ਬਾਪੂ ਜੀ ਕਹਿਣ ਲੱਗੇ, ਪੁੱਤ ਆਹ ਕੀ ਕੀਤਾ, ਪੱਗ ਤੇ ਤਾਂ ਦਾਗ ਲੱਗੇ ਹੋਏ ਨੇ। ਬਾਪੂ ਜੀ, ਮੈਂ ਤਾਂ ਪੱਗ ਨੂੰ ਨੀਲ ਦਿੱਤਾ ਸੀ ਕਿ ਜ਼ਿਆਦਾ ਸੋਹਣੀ ਤਰ੍ਹਾਂ ਨਿਖਰ ਜਾਊ, ਪਰ ਇਸ ਉੱਤੇ ਤਾਂ ਨੀਲ ਦੇ ਧੱਬੇ ਪੈ ਗਏ ਨੇ। ਚੱਲ ਪੁੱਤ ਕੋਈ ਨਾ, ਦੂਜੀ ਪੱਗ ਫੜਾ ਦੇ, ਇਹ ਤਾਂ ਭੈੜੀ ਲੱਗੂਗੀ, ਤੇਰੀ ਮਾਂ ਇਹਨੂੰ ਦੁਬਾਰਾ ਧੋ ਦੇਵੇਗੀ। ਉਸ ਤੋਂ ਬਾਅਦ ਸਿਮਰਨ ਕਾਲਜ ਗਈ। ਉੱਥੇ ਇੰਦਰ ਨੇ ਕੋਰਟ ਮੈਰਿਜ ਕਰਵਾਉਣ ਲਈ ਸਾਰਾ ਬੰਦੋਬਸਤ ਕਰ ਰੱਖਿਆ ਸੀ। ਇੰਦਰ ਦੇ ਇੱਕ ਵਾਰ ਕਹਿਣ ਤੇ ਹੀ ਸਿਮਰਨ ਉਸਦੇ ਨਾਲ ਚਲੀ ਗਈ। ਆਟੋ ਵਿੱਚ ਚੜ੍ਹਨ ਹੀ ਲੱਗੀ ਸੀ ਕਿ ਸਿਮਰਨ ਨੇ ਪੈਰ ਪਿੱਛੇ ਕਰ ਲਿਆ। ਇੱਕਦਮ ਇੰਦਰ ਨੂੰ ਕਹਿਣ ਲੱਗੀ, ਨਹੀਂ ਇੰਦਰ, ਮੈਂ ਕੋਰਟ ਮੈਰਿਜ ਨਹੀਂ ਕਰ ਸਕਦੀ। ਮੇਰਾ ਦਿਲ ਮੈਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਿਹਾ। ਕੱਲ੍ਹ ਮੇਰੇ ਬਾਪੂ ਜੀ ਨੇ ਮੈਨੂੰ ਪੱਗ ਧੋਣ ਲਈ ਕਿਹਾ ਸੀ। ਮੈਂ ਪੱਗ ਨੂੰ ਧੋ ਕੇ ਨੀਲ ਦਿੱਤਾ, ਜਿਸ ਨਾਲ ਪੱਗ ਤੇ ਦਾਗ ਪੈ ਗਏ। ਅੱਜ ਮੇਰੇ ਬਾਪੂ ਨੇ ਉਹ ਪੱਗ ਸਿਰ ਤੇ ਬੰਨ੍ਹਣੀ ਸੀ। ਉਹਨਾਂ ਕਿਹਾ ਕਿ ਇਹ ਦਾਗਾਂ ਵਾਲੀ ਪੱਗ ਭੈੜੀ ਲੱਗਦੀ ਹੈ। ਮੇਰੀ ਮਾਂ ਕਹਿੰਦੀ ਹੈ ਕਿ ਧੀਆਂ ਬਾਪੂ ਦੀ ਇੱਜ਼ਤ ਹੁੰਦੀਆਂ ਨੇ। ਜੇ ਮੈਂ ਤੇਰੇ ਨਾਲ ਜਾ ਕੇ ਕੋਰਟ ਮੈਰਿਜ ਕਰਵਾ ਲਈ ਤਾਂ ਮੇਰੇ ਬਾਪੂ ਦੀ ਪੱਗ ਨੂੰ ਦਾਗ ਲੱਗ ਜਾਵੇਗਾ। ਇੰਦਰ ਸਿਮਰਨ ਦੀ ਇਹ ਗੱਲ ਸੁਣ ਕੇ ਬੋਲਿਆ, ਠੀਕ ਹੈ ਸਿਮਰਨ, ਮੈਂ ਤੇਰੇ ਨਾਲ ਕੋਈ ਧੱਕਾ ਨਹੀਂ ਕਰਾਂਗਾ। ਤੇ ਉੱਥੋਂ ਵਾਪਸ ਉਹ ਆਪਣੇ ਪਿੰਡ ਦੀ ਬੱਸ ਚੜ੍ਹ ਗਈ। ਉਸ ਤੋਂ ਬਾਅਦ ਸਿਮਰਨ ਨੇ ਆਪਣੀ ਪੜ੍ਹਾਈ ਵੱਲ ਧਿਆਨ ਦਿੱਤਾ, ਪਰ ਇੰਦਰ ਨੇ ਪੜ੍ਹਾਈ ਵਿੱਚ ਹੀ ਛੱਡ ਕੇ ਬੱਸ ਵਿੱਚ ਕੰਡਕਟਰ ਲੱਗ ਗਿਆ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਸਿਮਰਨ ਦੇ ਬਾਪੂ ਜੀ ਨੇ ਉਸ ਦਾ ਵਿਆਹ ਨੇੜਲੇ ਪਿੰਡ ਦੇ ਸਰਪੰਚਾਂ ਦੇ ਮੁੰਡੇ ਕਾਲੇ ਨਾਲ ਕਰ ਦਿੱਤਾ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਅੱਜ ਸਿਮਰਨ ਹਸਪਤਾਲ ਤੋਂ ਘਰ ਆਈ ਸੀ। ਹੁਣ ਉਸ ਕੋਲ ਇੱਕ ਮੁੰਡਾ ਵੀ ਸੀ। ਅੱਜ ਇੰਦਰ ਨੂੰ ਦੇਖ ਕੇ ਸਿਮਰਨ ਨੂੰ ਵੀ ਪੁਰਾਣੀਆਂ ਸਾਰੀਆਂ ਗੱਲਾਂ ਯਾਦ ਆ ਗਈਆਂ ਸੀ। ਅਗਲੇ ਦਿਨ ਸ਼ਾਮ ਨੂੰ ਫੇਰ ਉਹ ਖੰਨੇ ਦੇ ਬੱਸ ਅੱਡੇ ਤੋਂ ਦਿੱਤੂਪੁਰ ਨੂੰ ਆਉਣ ਵਾਲੀ ਬੱਸ ਦਾ ਇੰਤਜ਼ਾਰ ਕਰ ਰਹੀ ਸੀ। ਅੱਜ ਵੀ ਉਸ ਨੂੰ ਇੰਦਰ ਦੀ ਬੱਸ ਹੀ ਮਿਲੀ, ਪਰ ਅੱਜ ਬੱਸ ਵਿੱਚ ਜ਼ਿਆਦਾ ਭੀੜ ਨਹੀਂ ਸੀ। ਟਿਕਟਾਂ ਕੱਟਣ ਤੋਂ ਬਾਅਦ ਇੰਦਰ ਸਿਮਰਨ ਦੇ ਕੋਲ ਵਾਲੀ ਸੀਟ ਤੇ ਆ ਕੇ ਬੈਠ ਗਿਆ ਤੇ ਪੁੱਛਣ ਲੱਗਾ, ਸਿਮਰਨ ਤੂੰ ਕਿਵੇਂ ਐ? ਤੇਰੀ ਵਿਆਹੁਤਾ ਜ਼ਿੰਦਗੀ ਕਿਵੇਂ ਚੱਲ ਰਹੀ ਐ?
ਤੇਰੇ ਚਿਹਰੇ ਤੇ ਇਹ ਉਦਾਸੀ ਕਿਉਂ ਹੈ? ਫਿਰ ਸਿਮਰਨ ਇੰਦਰ ਨੂੰ ਦੱਸਣ ਲੱਗੀ, ਇੰਦਰ, ਪੜ੍ਹਾਈ ਪੂਰੀ ਹੋਣ ਤੋਂ ਬਾਅਦ ਬਾਪੂ ਜੀ ਨੇ ਮੇਰਾ ਵਿਆਹ ਕਰ ਦਿੱਤਾ ਸੀ। ਦਿੱਤੂਪੁਰ ਮੇਰੇ ਸਹੁਰੇ ਨੇ। ਮੇਰੇ ਬਾਪੂ ਜੀ ਨੇ ਮੇਰੇ ਵਿਆਹ ਤੇ ਬਹੁਤ ਪੈਸਾ ਲਾਇਆ। ਮੇਰਾ ਪਤੀ ਬਹੁਤ ਜ਼ਿਆਦਾ ਸਿਆਣਾ ਤੇ ਕਾਬਿਲ ਇਨਸਾਨ ਸੀ। ਇੱਕ ਦਿਨ ਮੰਡੀਓਂ ਕਣਕ ਸਿੱਟ ਪਿੰਡ ਆ ਰਿਹਾ ਸੀ। ਗੱਡੀ ਜ਼ਿਆਦਾ ਤੇਜ਼ ਰਫ਼ਤਾਰ ਵਿੱਚ ਸੀ ਜੋ ਬੇਕਾਬੂ ਹੋ ਕੇ ਪਲਟ ਗਈ। ਉਸ ਦਿਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮੇਰਾ ਪੁੱਤ ਉਦੋਂ ਕੁਝ ਕੁ ਮਹੀਨਿਆਂ ਦਾ ਸੀ। ਮੇਰੇ ਪਤੀ ਦੇ ਸਦਮੇ ਵਿੱਚ ਮੇਰੀ ਸੱਸ ਵੀ ਚੱਲ ਬਸੀ। ਮੇਰੇ ਸਹੁਰੇ ਨੂੰ ਅਧਰੰਗ ਹੋ ਗਿਆ। ਉਹ ਖੰਨੇ ਦੇ ਹਸਪਤਾਲ ਵਿੱਚ ਦਾਖਲ ਨੇ। ਇਸ ਲਈ ਮੈਂ ਸਵੇਰੇ ਹਸਪਤਾਲ ਜਾ ਕੇ ਸ਼ਾਮ ਨੂੰ ਵਾਪਸ ਆਪਣੇ ਘਰ ਪਰਤ ਆਉਂਦੀ ਹਾਂ। ਸਿਮਰਨ ਦੀ ਇਹ ਦਰਦ ਭਰੀ ਕਹਾਣੀ ਸੁਣ ਕੇ ਇੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਫਿਰ ਇੰਦਰ ਸਿਮਰਨ ਨੂੰ ਕਹਿਣ ਲੱਗਿਆ, ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਖੁੱਲ੍ਹੇ ਨੇ। ਜੇ ਤੂੰ ਚਾਹੇ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਸਕਦਾ। ਸਿਮਰਨ ਨੇ ਹੈਰਾਨ ਹੋ ਕੇ ਪੁੱਛਿਆ, ਪਰ ਇੰਦਰ, ਤੇਰੀ ਘਰਵਾਲੀ? ਤਾਂ ਫਿਰ ਇੰਦਰ ਨੇ ਅੱਗੋਂ ਕਿਹਾ, ਸਿਮਰਨ, ਮੈਂ ਤੈਨੂੰ ਦਿਲੋਂ ਪਿਆਰ ਕੀਤਾ ਸੀ, ਮੈਂ ਤੈਨੂੰ ਭੁੱਲ ਨਹੀਂ ਸਕਿਆ, ਇਸ ਲਈ ਮੈਂ ਹਾਲੇ ਤੱਕ ਵਿਆਹ ਨਹੀਂ ਕਰਵਾਇਆ। ਸਿਮਰਨ ਕਹਿਣ ਲੱਗੀ, ਇੰਦਰ, ਉਸ ਦਿਨ ਮੈਂ ਤੈਨੂੰ ਆਪਣੇ ਬਾਪੂ ਜੀ ਦੀ ਪੱਗ ਦਾ ਵਾਸਤਾ ਪਾਇਆ ਸੀ, ਪਰ ਅੱਜ ਮੈਂ ਆਪਣੇ ਸਹੁਰੇ ਦੀ ਪੱਗ ਦਾ ਵਾਸਤਾ ਪਾ ਰਹੀ ਹਾਂ। ਮੈਂ ਇਹ ਫੈਸਲਾ ਨਹੀਂ ਲੈ ਸਕਦੀ। ਜੇ ਮੇਰੇ ਕਰਮਾਂ ਵਿੱਚ ਸੁੱਖ ਹੁੰਦਾ ਤਾਂ ਆਪਣਾ ਵਿਆਹ ਪਹਿਲਾਂ ਹੀ ਹੋ ਜਾਣਾ ਸੀ। ਉਸ ਤੋਂ ਬਾਅਦ ਸਿਮਰਨ ਦਿੱਤੂਪੁਰ ਦੇ ਅੱਡੇ ਤੇ ਉਤਰ ਗਈ। ਬੱਸ ਦੁਬਾਰਾ ਫੇਰ ਖੰਨੇ ਵੱਲ ਨੂੰ ਚੱਲ ਪਈ। ਇੰਦਰ ਡਰਾਈਵਰ ਸੀਟ ਕੋਲ ਆ ਕੇ ਬੈਠਿਆ। ਪੈਸਿਆਂ ਦਾ ਹਿਸਾਬ ਕਿਤਾਬ ਡਰਾਈਵਰ ਨੂੰ ਦੱਸ ਰਿਹਾ ਸੀ ਕਿ ਅਚਾਨਕ ਡਰਾਈਵਰ ਨੇ ਇੰਦਰ ਨੂੰ ਪੁੱਛਿਆ, ਕੀ ਗੱਲ ਹੈ ਇੰਦਰ, ਇਹ ਕੁੜੀ ਕੌਣ ਹੈ ਜੋ ਕੱਲ੍ਹ ਵੀ ਸਾਡੀ ਬੱਸ ਵਿੱਚ ਆਈ ਸੀ ਤੇ ਅੱਜ ਵੀ? ਅੱਜ ਤਾਂ ਤੂੰ ਉਸ ਨਾਲ ਗੱਲਾਂ ਵੀ ਕਰ ਰਿਹਾ ਸੀ। ਫਿਰ ਇੰਦਰ ਨੇ ਸਾਰੀ ਕਹਾਣੀ ਬੱਸ ਵਾਲੇ ਡਰਾਈਵਰ ਨੂੰ ਦੱਸ ਦਿੱਤੀ। ਬੱਸ ਦਾ ਡਰਾਈਵਰ ਕਹਿਣ ਲੱਗਿਆ, ਜੇਕਰ ਰਜ਼ਾਮੰਦੀ ਨਾਲ ਤੁਹਾਡਾ ਵਿਆਹ ਹੋ ਜਾਵੇ ਤਾਂ ਫਿਰ ਸਿਮਰਨ ਦੇ ਸਹੁਰੇ ਦੀ ਪੱਗ ਨੂੰ ਦਾਗ ਨਹੀਂ ਲੱਗੇਗਾ। ਇੰਦਰ, ਜੇ ਤੂੰ ਕਹੇ ਤਾਂ ਮੈਂ ਸਿਮਰਨ ਦੇ ਸਹੁਰੇ ਨਾਲ ਤੁਹਾਡੇ ਵਿਆਹ ਦੀ ਗੱਲ ਕਰਨ ਲਈ ਤਿਆਰ ਹਾਂ। ਇੰਦਰ ਕਹਿਣ ਲੱਗਿਆ, ਸਿਮਰਨ ਦਾ ਸਹੁਰਾ ਤਾਂ ਪਹਿਲਾਂ ਹੀ ਬਿਮਾਰ ਹੈ, ਉਹਨਾਂ ਨਾਲ ਇਸ ਵਕਤ ਗੱਲ ਕਰਨਾ ਠੀਕ ਨਹੀਂ। ਪਰ ਉਹ ਡਰਾਈਵਰ ਨਾ ਮੰਨਿਆ। ਅਗਲੇ ਦਿਨ ਸਿਮਰਨ ਦੇ ਨਾਲ ਹਸਪਤਾਲ ਚਲਾ ਗਿਆ। ਉੱਥੇ ਜਾ ਕੇ ਉਸਦੇ ਸਹੁਰੇ ਦਾ ਹਾਲ-ਚਾਲ ਪੁੱਛਣ ਤੋਂ ਬਾਅਦ ਸਾਰੀ ਗੱਲ ਉਸਦੇ ਸਹੁਰੇ ਨੂੰ ਦੱਸ ਦਿੱਤੀ।
ਉਸ ਦਾ ਸਹੁਰਾ ਡਰਾਈਵਰ ਨੂੰ ਕਹਿਣ ਲੱਗਾ, ਮੈਂ ਸਿਮਰਨ ਨੂੰ ਆਪਣੀ ਨੂੰਹ ਨਹੀਂ ਧੀ ਮੰਨਦਾ। ਪੁੱਤ ਦੇ ਜਾਣ ਤੋਂ ਬਾਅਦ ਇਹਦੇ ਲਈ ਪੂਰੀ ਜ਼ਿੰਦਗੀ ਇਕੱਲਿਆਂ ਗੁਜ਼ਾਰਨਾ ਬਹੁਤ ਮੁਸ਼ਕਿਲ ਸੀ। ਮੈਂ ਇਸ ਨੂੰ ਬਹੁਤ ਕਿਹਾ ਕਿ ਤੂੰ ਦੂਜਾ ਵਿਆਹ ਕਰਵਾ ਲੈ, ਤੇਰੀ ਸੱਸ ਤਾਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ ਹੈ। ਹੁਣ ਜੇ ਮੈਂ ਵੀ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਤੂੰ ਇਕੱਲੀ ਰਹਿ ਜਾਵੇਂਗੀ। ਪਰ ਸਿਮਰਨ ਨੇ ਮੇਰੀ ਗੱਲ ਨਹੀਂ ਮੰਨੀ। ਡਰਾਈਵਰ ਕਹਿਣ ਲੱਗਿਆ, ਮੈਂ ਸਿਮਰਨ ਦੇ ਮਾਪਿਆਂ ਨਾਲ ਗੱਲ ਕਰਾਂਗਾ। ਇੰਦਰ ਬਹੁਤ ਚੰਗਾ ਮੁੰਡਾ ਹੈ, ਮੇਰੀ ਬੱਸ ਵਿੱਚ ਪਿਛਲੇ ਅੱਠ ਨੌ ਸਾਲਾਂ ਤੋਂ ਕੰਡਕਟਰ ਦਾ ਕੰਮ ਕਰ ਰਿਹਾ ਹੈ। ਬਲਰਾਜ ਸਿੰਘ ਕਹਿਣ ਲੱਗੇ, ਮੈਨੂੰ ਇਹਨਾਂ ਦੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ। ਫਿਰ ਡਰਾਈਵਰ ਨੇ ਸਿਮਰਨ ਦੇ ਪੇਕੇ ਜਾ ਕੇ ਸਿਮਰਨ ਦੇ ਬੇਬੇ ਬਾਪੂ ਨਾਲ ਸਾਰੀ ਗੱਲਬਾਤ ਕੀਤੀ। ਸਿਮਰਨ ਨੂੰ ਇਸ ਬਾਰੇ ਕੁਝ ਨਹੀਂ ਪਤਾ। ਹੋ ਸਕਦਾ ਹੈ ਸਿਮਰਨ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਖੀਆਂ ਹੋਣ, ਇਸ ਕਰਕੇ ਉਸ ਦੀ ਫੇਰ ਮੁਲਾਕਾਤ ਇੰਦਰ ਨਾਲ ਹੋਈ ਹੈ। ਸਿਮਰਨ ਦੇ ਮਾਤਾ-ਪਿਤਾ ਕਹਿਣ ਲੱਗੇ, ਅਸੀਂ ਵੀ ਸਿਮਰਨ ਨੂੰ ਦੁਖੀ ਨਹੀਂ ਦੇਖ ਸਕਦੇ, ਪਰ ਉਹ ਦੂਜਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਉਸ ਤੋਂ ਅਗਲੇ ਦਿਨ ਸਿਮਰਨ ਦੇ ਬੇਬੇ ਬਾਪੂ ਹਸਪਤਾਲ ਵਿੱਚ ਸਿਮਰਨ ਦੇ ਸਹੁਰੇ ਦੀ ਮੌਜੂਦਗੀ ਵਿੱਚ ਸਿਮਰਨ ਨਾਲ ਗੱਲ ਕਰਦੇ ਨੇ। ਕਹਿਣ ਲੱਗੇ, ਪੁੱਤ ਤੇਰੀ ਹਾਲੇ ਉਮਰ ਬਹੁਤ ਪਈ ਐ, ਇਕੱਲੇ ਕਿਵੇਂ ਗੁਜ਼ਾਰੇਂਗੀ? ਉਹਨਾਂ ਦੇ ਬਾਰ-ਬਾਰ ਕਹਿਣ ਤੇ ਸਿਮਰਨ ਬੋਲੀ, ਘਰ ਵਿੱਚ ਪਾਪਾ ਜੀ ਇਕੱਲੇ ਨੇ, ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਸਿਮਰਨ ਦੇ ਬਾਪੂ ਜੀ ਕਹਿਣ ਲੱਗੇ, ਪੁੱਤ ਉਹ ਮੁੰਡਾ ਤੇਰੇ ਨਾਲ ਤੇਰੇ ਸਹੁਰੇ ਘਰ ਆ ਕੇ ਰਹਿਣ ਲਈ ਤਿਆਰ ਹੈ। ਉਸਦੇ ਮੰਮੀ ਪਾਪਾ ਇਸ ਦੁਨੀਆ ਵਿੱਚ ਨਹੀਂ ਰਹੇ, ਉਹ ਇਕੱਲਾ ਹੈ ਤੇ ਹੋਰ ਕੋਈ ਭੈਣ ਭਰਾ ਵੀ ਨਹੀਂ ਹੈ। ਸਿਮਰਨ ਨੇ ਹਾਂ ਕਰ ਦਿੱਤੀ। ਉਸਦੇ ਬਾਪੂ ਜੀ ਨੇ ਉਸ ਡਰਾਈਵਰ ਨੂੰ ਫੋਨ ਕਰਕੇ ਕਿਹਾ, ਸਿਮਰਨ ਨੇ ਹਾਂ ਕਰ ਦਿੱਤੀ ਹੈ, ਆਪਾਂ ਇਸ ਐਤਵਾਰ ਨੂੰ ਗੁਰਦੁਆਰਾ ਸਾਹਿਬ ਵਿੱਚ ਮਿਲਦੇ ਹਾਂ। ਐਤਵਾਰ ਵਾਲੇ ਦਿਨ ਇੰਦਰ ਤੇ ਬੱਸ ਡਰਾਈਵਰ, ਸਿਮਰਨ ਤੇ ਉਸਦੇ ਮਾਤਾ-ਪਿਤਾ ਗੁਰੂ ਘਰ ਵਿੱਚ ਇਕੱਠੇ ਹੋਏ। ਜਦੋਂ ਸਿਮਰਨ ਨੇ ਇੰਦਰ ਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇੰਦਰ ਤੇ ਸਿਮਰਨ ਦੇ ਆਨੰਦ ਕਾਰਜ ਕਰਵਾਏ ਗਏ। ਇੱਕ ਵਾਰ ਇੰਦਰ ਸਿਮਰਨ ਨੂੰ ਆਪਣੇ ਘਰ ਵਿਆਹ ਕੇ ਲੈ ਗਿਆ। ਉਸ ਤੋਂ ਬਾਅਦ ਇੰਦਰ ਸਿਮਰਨ ਦੇ ਸਹੁਰੇ ਘਰ ਆ ਕੇ ਰਹਿਣ ਲੱਗਿਆ। ਸਿਮਰਨ ਦੇ ਸਹੁਰੇ ਨੂੰ ਹਸਪਤਾਲੋਂ ਛੁੱਟੀ ਮਿਲ ਚੁੱਕੀ ਸੀ। ਹੁਣ ਇੰਦਰ ਸਿਮਰਨ ਦੇ ਸਹੁਰੇ ਦੀ ਆਪਣੇ ਪਿਤਾ ਵਾਂਗ ਸੇਵਾ ਕਰਦਾ। ਸਿਮਰਨ ਦੇ ਪੁੱਤ ਨੂੰ ਵੀ ਉਸਨੇ ਅਪਣਾ ਲਿਆ ਤੇ ਹੁਣ ਇੰਦਰ ਤੇ ਸਿਮਰਨ ਆਪਣੇ ਛੋਟੇ ਜਿਹੇ ਪਰਿਵਾਰ ਵਿੱਚ ਬਹੁਤ ਖੁਸ਼ ਸੀ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।